ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕ੍ਰਿਕਟ ਤੋਂ ਕਰਾਂਗੇ, ਕਿਉਂਕਿ ਟੀਮ ਇੰਡੀਆ ਨੂੰ ਏਸ਼ੀਆ ਕੱਪ ਕਦੋਂ ਮਿਲੇਗਾ, ਮਤਲਬ ਟਰੋਫੀ ਕਦੋਂ ਮਿਲੇਗੀ, ਟੀਮ ਇੰਡੀਆ ਜਿੱਤ ਗਈ, ਟਰੋਫੀ ਕਦੋਂ ਮਿਲੇਗੀ, ਇਸ ਨੂੰ ਲੈ ਕੇ ਅਸਮੰਜਸ ਬਣੀ ਹੋਈ ਹੈ। ਸੋ ਇਹ ਟਰੋਫੀ ਕਦੋਂ ਮਿਲੇਗੀ, ਅਲਟੀਮੇਟਮ ਦੇ ਦਿੱਤਾ ਗਿਆ ਹੈ B C C I ਦੇ ਵੱਲੋਂ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਬਾਰੇ ਫੋਰਟਿਸ ਦੇ ਵੱਲੋਂ ਅੱਜ ਇੱਕ ਨਵਾਂ ਅਪਡੇਟ ਦਿੱਤਾ ਗਿਆ ਹੈ। ਅਪਡੇਟ ਦੇ ਵਿੱਚ ਦੱਸਾਂਗੇ ਕਿ ਸਿਹਤ ਹੁਣ ਕਿਸ ਤਰੀਕੇ ਦੀ ਹੈ। ਇਸ ਤੋਂ ਇਲਾਵਾ ਚਰਚਾ ਕਰਨੀ ਹੈ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਮੁਆਵਜ਼ੇ ਦੇ ਚੈੱਕ ਜਾਰੀ ਕਰਾਂਗੇ, ਔਰ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਉਹਨਾਂ ਦੇ ਵੱਲੋਂ ਅੱਜ ਕੀ ਕੀ ਕਿਹਾ ਗਿਆ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਪੰਜਾਬ ਭਾਜਪਾ ਨੇ ਵਿਸ਼ੇਸ਼ ਇਜਲਾਸ ਦੇ ਬਰਾਬਰ ਅੱਜ ਇੱਕ ਜਨਤਾ ਦੀ ਵਿਧਾਨ ਸਭਾ ਚਲਾਈ ਹੈ, ਯਾਨੀ ਕਿ ਵਿਧਾਨ ਸਭਾ ਤੋਂ ਬਾਹਰ। ਸੋ ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਸੋ ਅੱਜ ਦੀ ਪਹਿਲੀ ਖਬਰ ਏਸ਼ੀਆ ਕੱਪ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਬੀਤੇ ਰਾਤ ਸਾਰੇ ਭਾਰਤ ਨੇ ਉਸ ਮੁਕਾਬਲੇ ਨੂੰ ਦੇਖਿਆ ਜਿਹਦੇ ਵਿੱਚ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਫਾਈਨਲ ਮੁਕਾਬਲੇ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਹਰਾਇਆ ਗਿਆ। ਪਰ ਵਿਵਾਦ ਇਸ ਚੀਜ਼ ਦੇ ਨਾਲ ਹੋ ਗਿਆ ਕਿ ਟੀਮ ਇੰਡੀਆ ਨੂੰ ਜਿਹੜੀ ਟਰੋਫੀ ਮਿਲਣੀ ਸੀ, ਉਹ ਟਰੋਫੀ ਦੇਣੀ ਸੀ ਪਾਕਿਸਤਾਨ ਦੇ ਇੱਕ ਮੰਤਰੀ ਦੇ ਵੱਲੋਂ, ਪਰ ਉਸ ਟਰੋਫੀ ਨੂੰ ਭਾਰਤੀ ਟੀਮ ਦੇ ਵੱਲੋਂ ਲੈਣ ਤੋਂ ਮਨਾ ਕਰ ਦਿੱਤਾ ਗਿਆ। ਹੁਣ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਹੈ ਕਿ ਭਾਰਤ ਨੂੰ ਉਹ ਟਰੋਫੀ ਮਿਲੇਗੀ ਕਦੋਂ? ਦਰਅਸਲ ਟੀਮ ਇੰਡੀਆ ਪਾਕਿਸਤਾਨ ਨੂੰ ਹਰਾ ਕੇ ਏਸ਼ੀਆ ਕੱਪ ਦੀ ਚੈਂਪੀਅਨ ਬਣੀ, ਪਰ ਉਸ ਤੋਂ ਬਾਅਦ ਟਰੋਫੀ ਨਹੀਂ ਮਿਲੀ। ਭਾਰਤੀ ਟੀਮ ਨੇ ਏਸ਼ੀਅਨ ਕ੍ਰਿਕਟ ਕੌਂਸਲ ਯਾਨੀ ਕਿ A C C ਦੇ ਪ੍ਰਧਾਨ ਮੋਹਸਿਨ ਨਕਵੀ ਤੋਂ ਟਰੋਫੀ ਲੈਣ ਤੋਂ ਇਨਕਾਰ ਕਰ ਦਿੱਤਾ। ਬੇਸ਼ੱਕ ਨਿਯਮਾਂ ਦੇ ਅਨੁਸਾਰ A C C ਮੁਖੀ ਨੂੰ ਜੇਤੂ ਨੂੰ ਟਰੋਫੀ ਭੇਟ ਕਰਨ ਦਾ ਮੁੱਢਕਾ ਮੁੱਢਲਾ ਅਧਿਕਾਰ ਜਿਹੜਾ ਉਹ ਹੁੰਦਾ ਹੈ। ਹਾਲਾਂਕਿ ਜੇਕਰ ਮੋਹਸਿਨ ਨਕਵੀ, ਜੋ ਕਿ ਪਾਕਿਸਤਾਨ ਤੋਂ ਨੇ, ਔਰ ਸਿਰਫ A C C ਪ੍ਰਧਾਨ ਹੁੰਦੇ ਤੇ ਇਹ ਕੋਈ ਗੱਲ ਨਹੀਂ ਸੀ, ਜੋ ਪਾਕਿਸਤਾਨ ਤੋਂ ਨੇ, A C C ਦੇ ਪ੍ਰਧਾਨ ਹੁੰਦੇ ਕੋਈ ਗੱਲ ਨਹੀਂ ਸੀ, ਤਾਂ ਟੀਮ ਇੰਡੀਆ ਉਹਨਾਂ ਤੋਂ ਟਰੋਫੀ ਲੈ ਸਕਦੀ ਸੀ, ਸਵੀਕਾਰ ਕਰ ਸਕਦੀ ਸੀ। ਪਰ ਇਸ ਤੋਂ ਇਲਾਵਾ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ ਕਿ P C B ਦੇ ਚੇਅਰਮੈਨ ਵੀ ਨੇ, ਯਾਨੀ ਕਿ ਪਾਕਿਸਤਾਨ ਕ੍ਰਿਕਟ ਬੋਰਡ ਦੇ ਮੋਹਸਿਨ ਨਕਵੀ ਚੇਅਰਮੈਨ ਵੀ ਨੇ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਾਕਿਸਤਾਨੀ ਸਰਕਾਰ ਦੇ ਵਿੱਚ ਉਹ ਗ੍ਰਹਿ ਮੰਤਰੀ ਵੀ ਨੇ। ਇਸੇ ਕਰਕੇ ਭਾਰਤ ਟੀਮ ਦੇ ਵੱਲੋਂ ਭਾਰਤੀ ਟੀਮ ਦੇ ਵੱਲੋਂ ਇਸ ਚੀਜ਼ ਦਾ ਖੰਡਨ ਕੀਤਾ ਗਿਆ ਕਿ ਅਸੀਂ ਪਾਕਿਸਤਾਨ ਸਰਕਾਰ ਦੇ ਮੰਤਰੀ ਤੋਂ ਟਰੋਫੀ ਨਹੀਂ ਲਵਾਂਗੇ। ਟੀਮ ਇੰਡੀਆ ਇੱਕ ਪਾਕਿਸਤਾਨੀ ਮੰਤਰੀ ਤੋਂ ਟਰੋਫੀ ਕਿਵੇਂ ਸਵੀਕਾਰ ਕਰ ਸਕਦੀ ਹੈ, ਇਹ ਟੀਮ ਦਾ ਤਰਕ ਸੀ, ਖਾਸ ਕਰਕੇ ਜਦੋਂ ਦੋਵਾਂ ਦੇਸ਼ਾਂ ਦੇ ਸੰਬੰਧ ਚੰਗੇ ਨਹੀਂ ਹਨ। ਟੀਮ ਇੰਡੀਆ ਨੇ ਮੋਹਸਿਨ ਨਕਵੀ ਤੋਂ ਟਰੋਫੀ ਲੈਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਉਸ ਦਾ ਬਾਅਦ ਵਾਲਾ ਰੁਪਈਆ B C C I ਦੇ ਲਈ ਜਾਣੀ ਕਿ ਅਸਹਿ ਹੋ ਗਿਆ, ਸਹਿਣਯੋਗ ਨਹੀਂ ਸੀ। B C C I ਨੇ ਸੁਝਾਅ ਦਿੱਤਾ ਸੀ ਕਿ ਭਾਰਤੀ ਟੀਮ ਮੋਹਸਿਨ ਨਕਵੀ ਦੀ ਬਜਾਏ ਅਮੀਰਾਤ ਕ੍ਰਿਕਟ ਬੋਰਡ ਦੇ ਉਪ ਪ੍ਰਧਾਨ ਤੋਂ ਟਰੋਫੀ ਲੈ ਸਕਦੀ ਹੈ।
ਇਸ ਦੀ ਬਜਾਏ A C C ਪ੍ਰਧਾਨ ਮੋਹਸਿਨ ਨਕਵੀ, ਜੋ ਏਸ਼ੀਆ ਕੱਪ ਟੂਰਨਾਮੈਂਟ ਦੇ ਲਈ ਸਭ ਤੋਂ ਵੱਧ ਜ਼ਿੰਮੇਵਾਰ ਵਿਅਕਤੀ ਨੇ, ਟਰੋਫੀ ਲੈ ਕੇ ਆਪਣੇ ਹੋਟਲ ਦੇ ਵਿੱਚ ਚਲੇ ਗਏ। B C C I ਹੁਣ ਮੋਹਸਿਨ ਨਕਵੀ ਦੇ ਵਿਵਹਾਰ ਨੂੰ ਲੈ ਕੇ ਪੂਰੇ ਤਰੀਕੇ ਦੇ ਨਾਲ ਐਕਸ਼ਨ ਮੋਡ ਦੇ ਵਿੱਚ ਜਾਪਦੀ ਹੈ। ਹਾਲਾਂਕਿ B C C I ਸਕੱਤਰ ਦੇਵਜੀਤ ਸੈਕੀਆ ਨੇ ਮੋਹਸਿਨ ਨਕਵੀ ਨੂੰ ਆਪਣੀ ਗਲਤੀ ਸੁਧਾਰਨ ਦਾ ਮੌਕਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਉਹ ਏਸ਼ੀਆ ਕੱਪ ਟਰੋਫੀ ਜਲਦ ਤੋਂ ਜਲਦ ਭਾਰਤੀ ਟੀਮ ਨੂੰ ਵਾਪਸ ਕਰ ਦੇਣਗੇ। ਹਾਲਾਂਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ B C C I ਨੇ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਧਮਕੀ ਦੇ ਦਿੱਤੀ ਹੈ। ਦੇਵਜੀਤ ਸੈਕੀਆ ਦੇ ਅਨੁਸਾਰ B C C I ਨਵੰਬਰ ਦੇ ਵਿੱਚ ਦੁਬਈ ਦੇ ਵਿੱਚ I C C conference ਦੇ ਵਿੱਚ ਇਸ ਬਾਰੇ ਵਿਰੋਧ ਅਤੇ ਸ਼ਿਕਾਇਤ ਦਰਜ ਕਰ ਸਕਦੀ ਹੈ। ਦੂਜੇ ਸ਼ਬਦਾਂ ਵਿੱਚ ਮੋਹਸਿਨ ਨਕਵੀ ਕੋਲ ਭਾਰਤ ਨੂੰ ਟਰੋਫੀ ਵਾਪਸ ਕਰਨ ਦੇ ਲਈ ਅਕਤੂਬਰ ਤੱਕ ਦਾ ਸਮਾਂ ਜਿਹੜਾ ਉਹ ਦੇ ਦਿੱਤਾ ਗਿਆ। ਅਗਲੀ ਖਬਰ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਫੋਰਟਿਸ ਦੇ ਵੱਲੋਂ ਅੱਜ ਇੱਕ ਨਵਾਂ ਅਪਡੇਟ ਜਿਹੜਾ ਉਹ ਦਿੱਤਾ ਗਿਆ। ਦਰਅਸਲ ਫੋਰਟਿਸ ਹਸਪਤਾਲ ਵੱਲੋਂ ਅੱਜ ਰਾਜਵੀਰ ਜਵੰਦਾ ਦੀ ਸਿਹਤ ਬਾਰੇ ਤਾਜ਼ਾ ਜਾਣਕਾਰੀ ਜਾਰੀ ਕੀਤੀ ਗਈ ਹੈ। ਪੰਜਾਬੀ ਗਾਇਕ ਰਾਜਵੀਰ ਜਵੰਦਾ ਹਾਲੇ ਵੀ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਵੈਂਟੀਲੇਟਰ ਸਪੋਰਟ ਤੇ ਨੇ। ਉਹਨਾਂ ਦੀ ਸਿਹਤ ਅਤੇ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਦੇ ਮਾਹਰਾਂ ਨੇ ਨਜ਼ਰ ਰੱਖੀ ਹੋਈ ਹੈ। ਹਸਪਤਾਲ ਦੇ ਵੱਲੋਂ ਦੱਸਿਆ ਗਿਆ ਕਿ ਰਾਜਵੀਰ ਦੀ ਸਥਿਤੀ ਹਾਲੇ ਵੀ ਗੰਭੀਰ ਹੈ ਅਤੇ ਉਹਨਾਂ ਦੀ ਦੇਖਭਾਲ ਲਗਾਤਾਰ ਜਾਰੀ ਹੈ। ਪਰਿਵਾਰ ਅਤੇ ਪ੍ਰਸ਼ਾਸਨ ਨੂੰ ਹਰੇਕ ਤਾਜ਼ਾ ਅਪਡੇਟ ਦਿੱਤੀ ਜਾ ਰਹੀ ਹੈ। ਉਹ ਟੀਮ ਦੀ ਨਿਗਰਾਨੀ ਦੇ ਹੇਠ ਦਵਾਈ ਅਤੇ ਥੈਰੇਪੀ ਜਾਰੀ ਰੱਖੀ ਹੋਈ ਹੈ ਡਾਕਟਰਾਂ ਦੇ ਵੱਲੋਂ। ਹਸਪਤਾਲ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਮੀਡੀਆ ਅਤੇ ਪਰਿਵਾਰ ਨੂੰ ਹਰ ਨਵੇਂ ਅਪਡੇਟ ਦੀ ਸੂਚਨਾ ਦਿੱਤੀ ਜਾਏਗੀ। ਇਹ ਫੋਰਟਿਸ ਹਸਪਤਾਲ ਦੇ ਵੱਲੋਂ ਕਿਹਾ ਗਿਆ। ਫੈਨਸ ਅਤੇ ਕਲਾਕਾਰ ਰਾਜਵੀਰ ਜਵੰਦਾ ਦੇ ਜਲਦੀ ਠੀਕ ਹੋਣ ਦੇ ਲਈ ਅਰਦਾਸਾਂ ਕਰ ਰਹੇ ਨੇ। ਜ਼ਿਕਰਯੋਗ ਹੈ ਕਿ ਬੱਦੀ ਦੇ ਵਿੱਚ ਦੋ ਦਿਨ ਪਹਿਲਾਂ ਹੀ ਵਾਪਰੇ ਹਾਦਸੇ ਤੋਂ ਬਾਅਦ ਰਾਜਵੀਰ ਜਵੰਦਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਡਾਕਟਰਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਬਾਰੇ ਅਗਲੇ ਕੁਝ ਦਿਨ ਬਹੁਤ ਮਹੱਤਵਪੂਰਨ ਹੋਣਗੇ, ਇਸ ਕਾਰਨ ਉਹਨਾਂ ਦੀ ਸਥਿਤੀ ਤੇ ਨਜ਼ਰ ਰੱਖੀ ਜਾ ਰਹੀ ਹੈ। ਅਗਲੀ ਖਬਰ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਨਾਲ ਜੁੜੀ ਹੋਈ ਹੈ। ਦਰਅਸਲ ਅੱਜ ਸੈਸ਼ਨ ਦਾ ਆਖਰੀ ਦਿਨ ਸੀ। ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਮੁਆਵਜ਼ੇ ਦੇ ਚੈੱਕ ਜਾਰੀ ਕਰਾਂਗੇ। ਕਿਹੜੇ ਮੁਆਵਜ਼ੇ? ਹੜ੍ਹ ਪੀੜਤਾਂ ਦੇ ਲਈ ਜਿਹੜੇ ਮੁਆਵਜ਼ੇ ਦੀ ਗੱਲ ਕੀਤੀ ਗਈ ਸੀ। ਦਰਅਸਲ ਅੱਜ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਕੀ ਕੀ ਹੋਇਆ, ਉਹਦੇ ਤੇ ਗੱਲਬਾਤ ਕਰਦੇ ਹਾਂ। ਹੜ੍ਹ ਦੇ ਮੁੱਦੇ ਤੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦਾ ਅੱਜ ਆਖਰੀ ਦਿਨ ਸੀ। ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਸਰਕਾਰ ਦੇ ਦੁਆਰਾ ਚਲਾਏ ਗਏ ਰਾਹਤ ਅਤੇ ਬਚਾਅ ਕਾਰਜਾਂ ਦੀ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਪੁਨਰਵਾਸ ਅਤੇ ਮੁਆਵਜ਼ੇ ਨੂੰ ਲੈ ਕੇ ਕਈ ਵੱਡੇ ਐਲਾਨ ਕੀਤੇ ਨੇ। ਉਹਨਾਂ ਨੇ ਵਿਰੋਧੀ ਪਾਰਟੀਆਂ ਨੂੰ ਵੀ ਘੇਰਿਆ ਅਤੇ ਰਾਹਤ ਅਤੇ ਬਚਾਅ ਕਾਰਜ ਦੇ ਵਿੱਚ ਸਹਿਯੋਗ ਦੇਣ ਦੇ ਲਈ N D R F, S D R F, army, N G Os, singer, ਅਦਾਕਾਰ ਹਰ ਇੱਕ ਦਾ ਸੀਐਮ ਭਗਵੰਤ ਮਾਨ ਦੇ ਵੱਲੋਂ ਧੰਨਵਾਦ ਕੀਤਾ ਗਿਆ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਅੱਜ ਹੜ੍ਹ ਤੋਂ ਬਚਣ ਦੇ ਲਈ ਪੜਾਅ ਪੂਰਾ ਕਰ ਲਿਆ ਗਿਆ ਅਤੇ ਕੱਲ੍ਹ ਮੈਂ ਇਸ ਮਾਮਲੇ ਦੇ ਵਿੱਚ ਗ੍ਰਹਿ ਮੰਤਰੀ ਦੇ ਨਾਲ ਮਿਲਣ ਦੇ ਲਈ ਜਾ ਰਹੇ ਨੇ। ਮਤਲਬ ਕੱਲ੍ਹ ਸੀਐਮ ਭਗਵੰਤ ਮਾਨ ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਇਹ ਸੀਐਮ ਭਗਵੰਤ ਮਾਨ ਦੇ ਵੱਲੋਂ ਆਪ ਹੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ।
ਸੀਐਮ ਮਾਨ ਨੇ ਕਿਹਾ ਕਿ ਵੀਹ ਅਕਤੂਬਰ ਤੋਂ ਦੀਵਾਲੀ ਹੈ, ਅਸੀਂ ਪੰਦਰਾਂ ਅਕਤੂਬਰ ਤੋਂ ਲੋਕਾਂ ਨੂੰ ਫਸਲਾਂ, ਪਸ਼ੂਆਂ, ਘਰਾਂ ਤੇ ਹੋਰ ਚੀਜ਼ਾਂ ਦੇ ਲਈ ਮੁਆਵਜ਼ੇ ਦੇ ਚੈੱਕ ਜਾਰੀ ਕਰਨੇ ਸ਼ੁਰੂ ਕਰ ਦਿਆਂਗੇ। ਵਿਸ਼ੇਸ਼ ਤੌਰ ਤੇ ਗਿਰਦਾਵਰੀ ਜਿਹੜੀ ਆ ਉਹ ਕੀਤੀ ਜਾਏਗੀ। ਪ੍ਰਤੀ ਏਕੜ ਰੇਤ ਹਟਾਉਣ ਦੇ ਲਈ ਬਹੱਤਰ ਸੌ ਰੁਪਏ ਦਿੱਤੇ ਜਾਣਗੇ। ਕੁਝ ਜ਼ਮੀਨਾਂ ਰੁੜ ਗਈਆਂ ਨੇ, ਉਸ ਦੇ ਲਈ ਸਰਕਾਰ ਅਠਾਰਾਂ ਹਜ਼ਾਰ ਅੱਠ ਸੌ ਰੁਪਏ ਦੇਵੇਗੀ। ਸੀਐਮ ਮਾਨ ਨੇ ਕਿਹਾ ਕਿ ਅਸੀਂ ਕੇਂਦਰ ਕੋਲੋਂ ਪ੍ਰਤੀ ਏਕੜ ਦੇ ਲਈ ਪੰਜਾਹ ਹਜ਼ਾਰ ਮੁਆਵਜ਼ੇ ਦੀ ਗੱਲ ਰੱਖੀ ਹੈ, ਪਰ ਉਹ ਨਹੀਂ ਮੰਨੇ। ਕੇਂਦਰ ਦਾ ਇੱਕ ਮੰਤਰੀ, ਉਹਨਾਂ ਨੇ ਦੱਸਿਆ, ਸੀਐਮ ਭਗਵੰਤ ਮਾਨ ਨੇ ਦੱਸ ਰਹੇ ਨੇ ਕਿ ਕੇਂਦਰ ਦਾ ਇੱਕ ਮੰਤਰੀ ਪਰਸੋਂ ਆਇਆ ਸੀ, ਪੰਜਾਬ ਆਇਆ ਸੀ, ਜਿਸ ਨੇ ਕਿਹਾ ਕਿ ਅਸੀਂ ਸੋਲਾਂ ਸੌ ਕਰੋੜ ਰੁਪਏ ਸਰਕਾਰ ਨੂੰ ਨਾ ਦੇ ਕੇ ਸਿੱਧੇ ਕਿਸਾਨਾਂ ਨੂੰ ਦੇਵਾਂਗੇ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕੀ ਪੰਜਾਬ ਕੋਈ ਯੂਟੀ ਹੈ? ਯੂਟੀ ਮਤਲਬ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਪ੍ਰਧਾਨ ਮੰਤਰੀ ਗਵਰਨਰ ਨੂੰ ਮਿਲ ਚੁੱਕੇ ਨੇ, ਜਦ ਕਿ ਮੁੱਖ ਮੰਤਰੀ ਨੂੰ ਮਿਲਣ ਦੇ ਲਈ ਉਹਨਾਂ ਦੇ ਕੋਲ ਸਮਾਂ ਨਹੀਂ ਹੈ, ਕਿਉਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਮਿਲਣ ਦੇ ਲਈ ਸਮਾਂ ਮੰਗਿਆ ਗਿਆ ਸੀ, ਪਰ ਅਜੇ ਤੱਕ ਸੀਐਮ ਭਗਵੰਤ ਮਾਨ ਨੂੰ ਮਿਲਣ ਦਾ ਸਮਾਂ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਨਹੀਂ ਦਿੱਤਾ ਗਿਆ। ਸੀਐਮ ਭਗਵੰਤ ਮਾਨ ਨੇ ਇਸ ਸਾਰੀ ਕਾਰਵਾਈ ਤੋਂ ਬਾਅਦ ਬਾਹਰ ਆ ਕੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਬਹਿਸ ਮੁਕੰਮਲ ਹੋਈ, ਸਾਰਿਆਂ ਨੇ ਆਪਣੇ ਆਪਣੇ ਸੁਝਾਅ, ਆਪਣਾ ਆਪਣਾ ਪੱਖ ਰੱਖਿਆ। ਜੋ ਇਸ ਗੰਭੀਰ ਸੰਕਟ ਹੜ੍ਹਾਂ ਦਾ ਉਹਦੇ ਵਿੱਚੋਂ ਪੰਜਾਬ ਲੰਘ ਰਿਹਾ, ਉਹਦੇ ਵਿੱਚ ਹੁਣ ਪੁਨਰਵਾਸ ਤੇ ਸਰਕਾਰ ਆਪਣਾ ਪੂਰਾ ਧਿਆਨ ਕੇਂਦਰਿਤ ਕਰ ਰਹੀ ਹੈ। ਮੁਆਵਜ਼ੇ ਦੀ ਰਕਮ ਜਿਹੜੀ ਹੈ ਉਹ 'ਚ ਵਾਧਾ ਜਿਹੜਾ ਉਹਦੇ ਬਾਰੇ ਸਦਨ ਦੀ ਪ੍ਰਵਾਨਗੀ ਲਈ ਗਈ ਹੈ। ਵੀਹ ਹਜ਼ਾਰ ਰੁਪਇਆ ਪਰ ਏਕੜ ਫਸਲ ਦੇ ਨੁਕਸਾਨ ਦਾ ਹੈ, ਸੈਂਤੀ ਹਜ਼ਾਰ ਪੰਜ ਸੌ ਰੁਪਇਆ ਪਸ਼ੂ ਪਸ਼ੂਆਂ ਵਾਲਾ ਜਿਹੜਾ ਚੈਪਟਰ ਹੈ ਉਹਦੇ ਵਿੱਚ ਜਾਊਗਾ। ਡੀਸਿਲਟਿੰਗ ਦੇ ਵਿੱਚ ਬਹੱਤਰ ਸੌ ਰੁਪਇਆ ਪਰ ਏਕੜ, ਚਾਹੇ ਉਹ ਡੀਜ਼ਲ ਲਈ ਵਰਤ ਲੈਣ, ਚਾਹੇ ਉਹ ਟਰੈਕਟਰ ਕੋਈ ਲੈ ਕੇ ਜਾਣਾ ਹੈ ਜਾਂ ਕੋਈ ਕਿਸੇ ਵੀ ਕਿਸਮ ਦਾ ਪੈਸਾ ਉਹਨਾਂ ਨੇ ਮਿੱਟੀ ਚੱਕਣ ਤੇ ਕਣਕ ਵਾਸਤੇ, ਫਸਲ ਨੂੰ, ਆਪਣਾ ਜ਼ਮੀਨ ਨੂੰ ਤਿਆਰ ਕਰਨ ਵਾਸਤੇ ਵਰਤਣਾ, ਬਹੱਤਰ ਸੌ ਰੁਪਇਆ ਪਰ ਏਕੜ ਉਹਦਾ ਦਿੱਤਾ ਜਾ ਰਿਹਾ। ਸਾਢੇ ਚਾਰ ਕਰੋੜ ਰੁਪਇਆ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਸੇਮ ਦੇ ਇਲਾਕਿਆਂ ਜਿੱਥੇ ਪਹਿਲਾਂ ਹੀ ਪਾਣੀ ਹੈ, ਉਸ ਪਾਣੀ ਨੂੰ ਕੱਢਣ ਵਾਸਤੇ ਜਿੰਨੇ ਵੀ ਸਾਧਨ ਵਰਤੇ ਜਾਣਗੇ ਉਹਦੇ ਵਾਸਤੇ ਦੇ ਦਿੱਤਾ ਗਿਆ। ਮੁੱਖ ਮੰਤਰੀ ਰਿਲੀਫ ਫੰਡ ਚੋਂ ਹੋਰ ਵੀ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਜ਼ਿਲ੍ਹੇ ਜ਼ਿਆਦਾ ਬਾਰਡਰ ਵਾਲੇ, ਉਹਨਾਂ ਨੂੰ ਵਿੱਤੀ ਸਹਾਇਤਾ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਤੇ ਹੁਣ ਵੀ ਆਉਣ ਵਾਲੇ ਦਿਨਾਂ 'ਚ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਗਿਰਦਾਵਰੀਆਂ ਸਾਡੇ ਕੋਲੇ ਆਉਣ ਲੱਗ ਜਾਣੀਆਂ ਨੇ ਤੇ ਅਸੀਂ ਜਿਹੜੇ ਚੈੱਕ ਨੇ ਨੁਕਸਾਨ ਦੇ, ਫਸਲਾਂ ਦਾ ਵੀ, ਪਸ਼ੂਆਂ ਦਾ ਵੀ, ਘਰਾਂ ਦਾ ਵੀ, ਉਹਦੇ ਪੈਸੇ ਜਿਹੜੇ ਨੇ ਅਸੀਂ ਚੈੱਕ ਦੇਣੇ ਸ਼ੁਰੂ ਕਰਾਂਗੇ, ਤਾਂ ਕਿ ਜ਼ਖਮ ਜਦੋਂ ਅੱਲਾ ਮੱਲਮ ਉਦੋਂ ਹੀ ਲੱਗੇ।
ਅਗਲੀ ਖਬਰ ਪੰਜਾਬ ਭਾਜਪਾ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਵੱਲੋਂ ਅੱਜ ਵਿਸ਼ੇਸ਼ ਇਜਲਾਸ ਦੇ ਬਰਾਬਰ ਬਾਹਰ ਜਾਣੀ ਕਿ ਇੱਕ ਜਨਤਾ ਦੀ ਵਿਧਾਨ ਸਭਾ ਚਲਾ ਦਿੱਤੀ ਗਈ। ਮਤਲਬ ਜਿਹੜੇ ਦੋ ਐਮਐਲਏ ਨੇ ਭਾਜਪਾ ਦੇ, ਉਹ ਅੱਜ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਨਹੀਂ ਗਏ। ਉਹਨਾਂ ਦੇ ਵੱਲੋਂ ਇੱਕ ਬਾਹਰ ਜਿਹੜੀ ਸਭਾ ਚਲਾਈ ਗਈ ਸੀ, ਉਹਦੇ ਵਿੱਚ ਸੰਬੋਧਨ ਕੀਤਾ ਗਿਆ ਔਰ ਸਾਰੀ ਪੰਜਾਬ ਭਾਜਪਾ ਉੱਥੇ ਮੌਜੂਦ ਰਹੀ। ਦਰਅਸਲ ਅੱਜ ਪੰਜਾਬ ਭਾਜਪਾ ਨੇ ਸੂਬਾ ਸਰਕਾਰ ਦੇ ਵੱਲੋਂ ਹੜ੍ਹ ਪ੍ਰਬੰਧਾਂ ਦੇ ਲਈ ਸੱਦੇ ਵਿਸ਼ੇਸ਼ ਇਜਲਾਸ ਦੇ ਬਰਾਬਰ ਲੋਕਾਂ ਦੀ ਵਿਧਾਨ ਸਭਾ ਚਲਾਈ। ਇਸ ਮੌਕੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਤਾਂ ਜੋ ਇਸ ਦੇ ਲਈ ਕਸੂਰਵਾਰਾਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਜਨਤਾ ਦੀ ਵਿਧਾਨ ਸਭਾ ਦੇ ਵਿੱਚ ਸਪੀਕਰ ਦੀ ਭੂਮਿਕਾ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਚਰਨਜੀਤ ਸਿੰਘ ਅਟਵਾਲ ਨੇ ਅਦਾ ਕੀਤੀ। ਇਸ ਮੌਕੇ ਦੇ ਉੱਤੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਤੇ ਪਠਾਨਕੋਟ ਤੋਂ ਜਿਹੜੇ ਵਿਧਾਇਕ ਨੇ ਅਸ਼ਵਨੀ ਸ਼ਰਮਾ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਲਈ ਪੰਜਾਬ ਸਰਕਾਰ ਦੀ ਘੇਰਾਬੰਦੀ ਕੀਤੀ। ਅਸ਼ਵਨੀ ਸ਼ਰਮਾ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਮੌਨਸੂਨ ਦੀ ਆਮਦ ਨੂੰ ਲੈ ਕੇ ਕੋਈ ਤਿਆਰੀ ਨਾ ਕਰਨ ਅਤੇ ਹੜ੍ਹਾਂ ਦੇ ਦੌਰਾਨ ਲੋਕਾਂ ਦੀ ਮਦਦ ਦੇ ਲਈ ਕੋਈ ਲੋੜੀਂਦੇ ਪ੍ਰਬੰਧ ਨਾ ਕਰਨ ਦੇ ਲਈ ਹੁਣ ਸਰਕਾਰ ਦੀ ਜਿਹੜੀ ਹੈ ਨਿਖੇਧੀ ਮਤਾ ਜਿਹੜਾ ਉਹ ਲਿਆਂਦਾ ਗਿਆ। ਇਸ ਦੇ ਨਾਲ ਹੀ ਅਸ਼ਵਨੀ ਸ਼ਰਮਾ ਨੇ ਨਿਆਇਕ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ ਤਾਂ ਜੋ ਪੰਜਾਬ ਦੇ ਲੱਖਾਂ ਲੋਕਾਂ ਨੂੰ ਬੇਘਰ ਕਰਨ ਵਾਲਿਆਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾ ਸਕੇ। ਇਸ ਸਮੇਂ ਦੇ ਉੱਤੇ ਜਿੱਥੇ ਅਸ਼ਵਨੀ ਸ਼ਰਮਾ ਬੋਲਦੇ ਹੋਏ ਨਜ਼ਰ ਆਏ ਨੇ, ਰਵਨੀਤ ਬਿੱਟੂ ਦੇ ਵੱਲੋਂ ਵੀ ਕੁਝ ਬਿਆਨ ਜਾਰੀ ਕੀਤੇ ਗਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਤੇ ਅੱਜ ਹੁਣ ਉਹਨਾਂ ਨੇ ਬੋਲਦੇ ਆ ਗਏ ਆ ਲਾਈਨ ਤੇ ਵੀ ਕੱਲ ਮੈਂ ਪੰਜਾਬ ਦੇ ਚੀਫ ਮਿਨਿਸਟਰ ਨਾਤੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲਣ ਚੱਲਿਆ ਏ। ਉਹਨਾਂ ਕੋਲ ਆਪਣੇ ਅੰਕੜੇ ਨੇ, ਆਪਣੇ ਅੰਕੜੇ ਦੇਣਗੇ।
ਜੀ।
ਗੱਲ ਇਹ ਵੀ ਪੰਜਾਬ ਦੀ ਜਿਹੜੀ ਪੈਸਾ ਆਉਣਾ ਉਹ ਲੇਟ ਨਾ ਹੋਵੇ, ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਇਹ ਡਰਾਮੇ ਕਰਕੇ ਲੇਟ ਕੀਤਾ ਜਾਣ ਕੇ, ਕਿਉਂਕਿ ਹਾਊਸ 'ਚ ਇਹਨਾਂ ਨੇ ਇਹ ਕਹਿਣਾ ਸੀ ਵੀ ਪ੍ਰਾਈਮ ਮਿਨਿਸਟਰ ਸਾਨੂੰ ਟਾਈਮ ਨਹੀਂ ਦੇ ਰਹੇ।
ਜੀ।
ਉਹ ਹੁਣ ਗੱਲ ਖਤਮ ਹੋ ਗਈ ਅੱਜ ਹਾਊਸ ਤੇ, ਹੁਣ ਜਾ ਕੇ ਹੋਮ ਮਿਨਿਸਟਰ ਨੂੰ ਮਿਲ ਲੈਣਗੇ।
ਜਿਹੜਾ ਰਿਲੀਫ ਫੰਡ ਦੀ ਗੱਲ ਕਰ ਰਹੇ ਆ ਸੋਲਾਂ ਸੌ ਕਰੋੜ ਦੀ, ਉਹ ਕਹਿੰਦੇ ਕਿ ਕਿਸਾਨਾਂ ਦੇ ਖਾਤੇ 'ਚ ਪਾਣੇ ਨੇ, ਇਸ ਦਾ ਅਸਲੀ ਕੀ ਹੈ?
ਨਹੀਂ ਨਹੀਂ, ਦੇਖੋ, ਬਿਲਕੁਲ ਮੈਂ ਇਹ ਗੱਲ ਲੋਕਾਂ ਦੀ ਡਿਮਾਂਡ ਆ, ਇਹ ਲੋਕਾਂ ਦੀ ਡਿਮਾਂਡ ਆ, ਪਰ ਪੈਸਾ ਹਰ ਇੱਕ ਚੀਜ਼ ਅਲੱਗ-ਅਲੱਗ ਮਿਲਣਾ ਹੈ। ਪੰਜਾਬ ਸਰਕਾਰ ਨੂੰ ਅਲੱਗ ਮਿਲਣਾ ਹੈ, ਹਾਂਜੀ, ਵੱਖ-ਵੱਖ ਸਕੀਮਾਂ 'ਚ ਅਲੱਗ ਮਿਲਣਾ ਹੈ।
ਜੀ।
ਉਹ ਤਾਂ ਇੱਕ ਸਿਸਟਮ ਆ, ਸਟੇਟ ਗਵਰਨਮੈਂਟ ਤੇ ਦੇਸ਼ ਦੀ ਜਿਹੜੀ ਸਰਕਾਰਾਂ ਸਰਕਾਰਾਂ ਤਾਂ ਜਿਹੜੀਆਂ ਇਹ ਕੰਮ ਇਕੱਠੀਆਂ ਹੀ ਕਰਦੀਆਂ।
ਜਦੋਂ ਸਰਕਾਰਾਂ ਵਿਧਾਨ ਸਭਾ ਦੇ ਮਾਨ ਨੂੰ ਤੋੜਦੀਆਂ ਨੇ, ਸੰਵਿਧਾਨ ਦੀਆਂ ਧੱਜੀਆਂ ਉਡਾਉਂਦੀਆਂ ਨੇ, ਜਦੋਂ ਸਰਕਾਰਾਂ ਔਰ ਸਰਕਾਰੀ ਪਕਸ਼ ਸਪੀਕਰ ਦੇ, ਜਿਹਦਾ ਅੱਜ ਤੱਕ ਲੋਕਤੰਤਰ ਦੇ ਅੰਦਰ ਕਿਤੇ ਵੀ ਇਹ ਇਤਿਹਾਸ ਦੇ ਅੰਦਰ ਨਹੀਂ ਹੈ ਕਿ ਸੱਤਾ ਪਕਸ਼ ਪਲੇ ਕਾਰਡ ਫੜ ਕੇ ਨਾਰੇ ਲਗਾਉਂਦਾ ਹੋਇਆ ਸਪੀਕਰ ਦੀ ਬਿੱਲ ਤੱਕ ਚਲਾ ਜਾਏ ਔਰ ਸਪੀਕਰ ਸਾਹਿਬ ਮੂਕ ਦਰਸ਼ਕ ਬਣ ਕੇ ਬੈਠੇ ਰਹਿਣ। ਇਹੀ ਵਿਵਹਾਰ ਅਗਰ ਕੋਈ ਹੋਰ ਕਰੇ ਤੇ ਸਸਪੈਂਡ ਹੁੰਦੇ ਨੇ। ਅਸੀਂ ਸਪੀਕਰ ਸਾਹਿਬ ਕੋਲੋਂ ਮੰਗ ਕੀਤੀ ਸੀ ਕਿ ਇਹਨਾਂ ਸਾਰਿਆਂ ਨੂੰ ਸਸਪੈਂਡ ਕਰੋ ਜਿਹੜੇ ਮੰਤਰੀ ਨੇ, ਐਮਐਲਏ ਨੇ, ਲੇਕਿਨ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੀਆਂ ਮਰਿਆਦਾਵਾਂ ਨੂੰ ਤਾਰ-ਤਾਰ ਕਰਤਾ। ਇਸ ਕਰਕੇ ਅੱਜ ਦਾ ਇਹ ਸਦਨ ਬੁਲਾਣਾ ਪਿਆ। ਇਹ ਸਦਨ ਇਸ ਕਰਕੇ ਬੁਲਾਣਾ ਪਿਆ ਕਿ ਜਦੋਂ ਮੇਰੇ ਪੰਜਾਬ ਦੇ ਲੋਕੀ ਹੜ੍ਹ ਦੇ ਨਾਲ ਪੀੜਿਤ ਸੀ ਔਰ ਇਹ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਸੀ ਔਰ ਲੋਕਾਂ ਦੇ ਜਿਹੜੇ ਪ੍ਰਬੰਧ ਹੜ੍ਹ ਤੋਂ ਪਹਿਲਾਂ ਕਰਨੇ ਚਾਹੀਦੇ ਨੇ, ਇਹ ਸਰਕਾਰ ਨੇ ਉਹ ਕੋਈ ਪ੍ਰਬੰਧ ਨਹੀਂ ਕੀਤੇ।
ਅਗਲੀ ਖਬਰ ਪੰਜਾਬ ਦੇ ਮੰਤਰੀ ਹਰਜੋਤ ਸਿੰਘ ਬੈਂਸ ਦੇ ਨਾਲ ਜੁੜੀ ਹੋਈ ਹੈ। ਦਰਅਸਲ ਉਹ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਗਏ, ਜਿੱਥੇ ਜਾ ਕੇ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਔਰ ਹਸਪਤਾਲ ਦੀਆਂ ਪੋਲਾਂ ਖੋਲ੍ਹਦੇ ਹੋਏ ਨਜ਼ਰ ਆਏ ਨੇ। ਦਰਅਸਲ ਪੰਜਾਬ ਦੇ ਸਿੱਖਿਆ ਮੰਤਰੀ ਬੀਤੇ ਦਿਨ ਮੋਹਾਲੀ ਦੇ ਹਸਪਤਾਲ ਮੈਕਸ ਦੇ ਵਿੱਚ ਪਹੁੰਚੇ ਸੀ। ਇਸ ਦੌਰਾਨ ਉਹਨਾਂ ਨੇ ਹਸਪਤਾਲ ਪ੍ਰਬੰਧਨ ਦਾ ਜਾਇਜ਼ਾ ਲਿਆ ਅਤੇ ਹਸਪਤਾਲ ਦੀ ਵੀਡੀਓ ਬਣਾ ਕੇ ਦੱਸਿਆ ਕਿ ਕਿਵੇਂ ਹਸਪਤਾਲ ਪ੍ਰਸ਼ਾਸਨ ਸਿਰਫ ਪੈਸਿਆਂ ਦੇ ਨਾਲ ਹੀ ਮਤਲਬ ਰੱਖ ਰਿਹਾ ਹੈ ਅਤੇ ਮਰੀਜ਼ਾਂ ਦੀ ਫਾਈਲ ਨਾ ਬਣਨ ਤੱਕ ਉਹਨਾਂ ਨੂੰ ਭਰਤੀ ਨਹੀਂ ਕੀਤਾ ਜਾ ਰਿਹਾ। ਸਿੱਖਿਆ ਮੰਤਰੀ ਨੇ ਵੀਡੀਓ ਸਾਂਝੀ ਕਰਦੇ ਹੋਏ ਕਿਹਾ ਕਿ ਉਹ ਇਹ ਮੁੱਦਾ ਸਿਹਤ ਮੰਤਰੀ ਦੇ ਅੱਗੇ ਰੱਖਣਗੇ ਅਤੇ ਹਸਪਤਾਲ ਦੇ ਬੈੱਡ ਚੈੱਕ ਕਰਵਾਉਣਗੇ। ਉਹਨਾਂ ਨੇ ਦੱਸਿਆ ਕਿ ਐਮਰਜੈਂਸੀ ਵਾਰਡ ਦੇ ਵਿੱਚ ਬੈੱਡ ਖਾਲੀ ਹੋਣ ਦੇ ਬਾਵਜੂਦ ਮਰੀਜ਼ਾਂ ਨੂੰ ਭਰਤੀ ਨਹੀਂ ਕੀਤਾ ਜਾ ਰਿਹਾ ਅਤੇ ਇਸ ਦੌਰਾਨ ਉਹਨਾਂ ਨੂੰ ਪਹਿਲਾਂ ਫਾਈਲ ਬਣਾਉਣ ਦੇ ਲਈ ਕਿਹਾ ਜਾਂਦਾ ਹੈ, ਜਿੱਥੇ ਉਹਨਾਂ ਦਾ ਕਾਫੀ ਸਮਾਂ ਲੱਗ ਜਾਂਦਾ ਹੈ, ਲੋਕਾਂ ਨੂੰ ਇੰਤਜ਼ਾਰ ਕਰਵਾਇਆ ਜਾਂਦਾ ਹੈ। ਇਸ ਦੌਰਾਨ ਮਰੀਜ਼ਾਂ ਨੂੰ ਹਸਪਤਾਲ ਦੇ ਬਾਹਰ ਹੀ ਰੱਖਿਆ ਜਾ ਰਿਹਾ ਹੈ ਔਰ ਇਸ ਗੱਲ ਤੋਂ ਮੰਤਰੀ ਹਰਜੋਤ ਬੈਂਸ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਔਰ ਉਹਨਾਂ ਨੇ ਹਸਪਤਾਲ ਦੇ ਬਾਹਰ ਹੀ ਖੜੇ ਹੋ ਕੇ ਇੱਕ ਵੀਡੀਓ ਵੀ ਬਣਾਈ, ਤੁਹਾਨੂੰ ਸੁਣਾਉਂਦੇ ਹਾਂ।
ਹਰਜੋਤ ਸਿੰਘ ਬੈਂਸ। ਅੱਜ ਮੈਂ ਮੈਕਸ ਹਸਪੀਟਲ ਮੋਹਾਲੀ ਆਇਆ ਸੀ। ਸਾਡੇ ਸਰਪੰਚ ਸਾਹਿਬ ਦੇ ਜੀਜਾ ਜੀ ਇੱਥੇ ਐਡਮਿਟ ਹੈ, ਉਹਨਾਂ ਨੂੰ ਆਈਸੀਯੂ ਚ ਲੈਣ ਲਈ ਅਸੀਂ ਉਹਨਾਂ ਲਈ ਬੈੱਡ ਅਰੇਂਜ ਕਰ ਰਹੇ ਸੀਗੇ। ਜਦ ਤੱਕ ਇਹ ਕਹਿੰਦੇ ਆ, ਕਿਉਂਕਿ ਉਹਨਾਂ ਦਾ ਕਾਰਡ ਬਣਿਆ, ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ। ਉਸ ਤੋਂ ਬਾਅਦ ਹੁਣ ਅੱਜ ਉਹ ਕਹਿ ਰਹੇ ਆ ਕਿ ਹੁਣ ਖੜ ਜਾਓ। ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ, ਤੁਹਾਡੇ ਕੋਲ ਬੈੱਡ ਹੈ ਨਹੀਂ। ਸਾਡੇ ਹੁੰਦੇ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ, ਅੱਧੇ ਘੰਟੇ ਤੋਂ ਮਰੀਜ਼ ਤੜਪ ਰਿਹਾ। ਸਾਰਾ ਅੰਦਰ ਆਓ, ਇੱਧਰ ਆਓ, ਸਾਰੀ ਐਮਰਜੈਂਸੀ ਦਿਖਾਓ, ਖਾਲੀ ਪਈ ਹੈ। ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਆ ਕਿ ਰੋਕੋ, ਕਹਿੰਦੇ ਰੋਕੋ, ਹਜੇ ਨਹੀਂ ਅਸੀਂ ਲਵਾਂਗੇ। ਆ ਸਾਰੀ ਖਾਲੀ ਪਈ ਹੈ, ਆ ਸਾਰੀ ਖਾਲੀ ਪਈ ਹੈ, ਆ ਬੈੱਡ ਖਾਲੀ ਪਏ, ਆ ਸਾਰੇ ਬੈੱਡ ਇੱਧਰ ਦਿਖਾਓ। ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ, ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ। ਸਿਰਫ ਸਿਰਫ ਜਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ, ਮਰੀਜ਼ ਨੂੰ ਆਈਸੀਯੂ 'ਚ ਨਹੀਂ ਸ਼ਿਫਟ ਕਰ ਰਹੇ। ਬਾਹਰ ਅੱਧੇ ਘੰਟੇ ਤੋਂ ਆ ਹੁਣ ਮਾਤਾ ਹਜੇ ਨਹੀਂ, ਉਹ ਵਿਚਾਰੀ ਛੋਟੀ ਜੀ।
हमीरपुर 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 में आई।
ਹਮੀਰ ਕਿੱਥੋਂ ਆਏ ਤੁਸੀਂ ਜੀ? ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆਂ ਨੂੰ?
हमारे को कोई बीस मिनट हो गए।
ਕੀ ਕਹਿੰਦੇ? ਪਹਿਲਾਂ ਫਾਈਲ ਦੇਖਣ।
अब पहले फाइल देखी, अभी बोलते हैं इमरजेंसी में बेड नहीं है, इमरजेंसी खाली भैया।
ਐਮਰਜੈਂਸੀ ਖਾਲੀ ਪਈ ਹੈ। ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਅਸੀਂ ਕਿਹਾ, ਇਹ ਬੇਸਿਕਲੀ ਤਾਂ ਦੇਖਣਾ ਕਿੱਥੋਂ ਪੈਸੇ ਬਣ ਸਕਦੇ ਆ।
हाँ जी, बिल्कुल बिल्कुल, ये हम तीसरी चौथी चौथी बार आए हैं इधर।
ਇਹੀ ਹੈ ਨਾ ਮਸਲਾ? ਮੈਂ ਯਾਨੀ ਕਿ ਮੈਂ ਹੁਣੀ ਹੈਲਥ ਮਿਨਿਸਟਰ ਨੂੰ ਵੀ ਕਰ ਰਿਹਾ ਫੋਨ ਕਿ ਇਹਨਾਂ ਦੇ ਇੱਕ ਤਾਂ ਬੈੱਡ ਚੈੱਕ ਕੀਤੇ ਜਾਣ ਕੱਤੇ। This is gross inhuman. ਇੱਥੇ ਇੱਥੇ ਉੱਤੋਂ ਜਿਹੜਾ ਇੱਥੋਂ ਅਟੈਂਡੈਂਟ ਆ ਕੇ ਸਿਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ, ਵੇਟ ਕਰੋ, ਪਹਿਲਾਂ ਫਾਈਲ ਦੇਖਾਂਗੇ, ਜੇ ਤੁਹਾਡੇ ਕੋਲ ਬੈੱਡ ਫੁੱਲ ਨੇ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।